ਮੈਂ ਕਹਿੰਦਾ ਸਫਲ ਇਨਸਾਨ ਉਹ ਹੈ ਕਿ ਜਦੋਂ ਉਹ ਹੱਸਦਾ ਹੋਇਆ ਜਾਵੇ ਤੇ ਸਾਰੀ ਦੁਨੀਆ ਨੂੰ ਰੋਵੇ। ਮੈਂ ਕਹਿੰਦਾ ਇਹ ਅਖਾਣ ਸਿੱਧ ਹੁੰਦਾ ਤਾਂ ਹੁਣ ਮੈਂ ਮਹਿਸੂਸ ਕੀਤਾ ਹੈ ਜਸਵਿੰਦਰ ਸਿੰਘ ਭੱਲਾ ਦੀ ਮੌਤ ਤੇ ਹੋਇਆ। ਮਾਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣਗੀਆਂ। ਤੇ ਮੈਂ ਸਮਝਦਾ ਕਿ ਭੱਲਾ ਉਹਨਾਂ ਚੋਂ ਇੱਕ ਹੈ ਜਿਹਦੀਆਂ ਯਾਦਾਂ ਸਦਾ ਜਿਉਂਦੀਆਂ ਰਹਿਣਗੀਆਂ।
ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਜਸਵਿੰਦਰ, ਤੂੰ ਤੁਰ ਗਿਆ, ਭੱਲਾ ਨਹੀਂ ਮਰਨਾ, ਭੱਲਾ ਨਹੀਂ ਕਦੇ ਮਰਨਾ।
ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਉੱਥੇ ਅੱਜ jaswinder bhalla ਸਾਹਿਬ ਨੂੰ ਯਾਦ ਕੀਤਾ ਜਾ ਰਿਹਾ। ਲੱਖਾਂ ਕਰੋੜਾਂ ਉਹਨਾਂ ਦੇ ਚਾਹਣ ਵਾਲਿਆਂ ਦੀਆਂ ਅੱਖਾਂ ਨਮ ਨੇ। Babu Singh Maan ਪੰਜਾਬੀ ਇੰਡਸਟਰੀ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਨੇ। ਗੱਲਬਾਤ ਕਰ ਲੈਂਦੇ ਸਰ, jaswinder bhalla ਸਾਹਿਬ ਦੇ ਘਰ ਪਹੁੰਚੇ ਨੇ। ਸਰ, ਕਮੀ ਕਿੰਨੀ ਖਲ ਰਹੀ ਹੈ ਹੁਣ ਅੱਜ ਘਰ ਆ ਕੇ jaswinder bhalla ਸਾਹਿਬ ਦੇ ਬਿਨਾਂ?
ਦੇਖੋ ਜੀ, ਜਸਵਿੰਦਰ ਸਿੰਘ ਭੱਲਾ ਜਦੋਂ ਅਜੇ ਕਲਾਕਾਰੀ ਵਿੱਚ ਪੈਰ ਪਾ ਰਹੇ ਸੀ ਨਾ, ਤਾਂ ਉਦੋਂ ਦੀ ਮੇਰੀ ਵਾਕਫੀਅਤ ਉਹਨਾਂ ਨਾਲ। ਔਰ ਇੱਕ ਗੱਲ ਮੈਂ ਦੇਖੀ ਹੈ ਖਾਸ ਕਰ, ਭੱਲਾ ਸਾਹਿਬ ਚਲੇ ਗਏ, ਠੀਕ ਹੈ, ਹਰ ਬੰਦੇ ਨੇ ਜਾਣਾ ਹੈ, ਪਰ ਜਿੰਨਾ ਜਿਸ ਤਰ੍ਹਾਂ ਸ਼ਿੱਦਤ ਨਾਲ ਮਹਿਸੂਸ ਕੀਤਾ ਨਾ ਕਲਾਕਾਰਾਂ ਨੇ ਔਰ ਆਮ ਲੋਕਾਂ ਨੇ ਦੁੱਖ ਮਨਾਇਆ। ਇੱਕ ਸਾਡੀ ਬੜੀ ਪ- ਪੁਰਾਣੀ ਕਹਾਵਤ ਹੈ ਸਾਡੀ ਪੰਜਾਬੀ 'ਚ ਕਿ ਇਨਸਾਨ ਜਦੋਂ ਧਰਤੀ 'ਤੇ ਆਉਂਦਾ ਨਾ, ਉਦੋਂ ਰੋਂਦਾ ਹੈ ਤੇ ਬਾਕੀ ਸਾਰੇ ਹੱਸਦੇ ਨੇ। ਤੇ ਮੈਂ ਕਹਿੰਦਾ ਸਫਲ ਇਨਸਾਨ ਉਹ ਹੈ ਕਿ ਜਦੋਂ ਉਹ ਹੱਸਦਾ ਹੋਇਆ ਜਾਵੇ ਤੇ ਸਾਰੀ ਦੁਨੀਆ ਨੂੰ ਰੋਵੇ। ਤੇ ਮੈਂ ਕਹਿੰਦਾ ਇਹ ਅਖਾਣ ਸਿੱਧ ਹੁੰਦਾ ਤਾਂ ਹੁਣ ਮੈਂ ਮਹਿਸੂਸ ਕੀਤਾ ਹੈ ਜਸਵਿੰਦਰ ਸਿੰਘ ਭੱਲਾ ਦੀ ਮੌਤ ਤੇ ਹੋਇਆ ਬੇਹੱਦ ਅਫਸੋਸ ਹੈ। ਅਜੇ ਬੜਾ ਕੁਛ ਕਰਨਾ ਸੀ ਔਰ ਬੜੇ ਕ੍ਰੀਏਟਿਵ ਕਲਾਕਾਰ ਸੀਗਾ ਉਹ, ਤੇ ਬਹੁਤ ਕੁਛ ਅਜੇ ਕਰਨ ਵਾਲਾ ਬਾਕੀ ਰਹਿ ਗਿਆ। ਔਰ ਇਹ ਘਾਟਾ ਮੈਂ ਸਮਝਦਾ ਕਿ ਪੰਜਾਬੀ ਵਾਸਤੇ ਬਹੁਤ ਵੱਡਾ ਘਾਟਾ ਹੈ।
ਸਰ, ਤੁਸੀਂ ਤਾਂ ਕਾਫੀ ਕਰੀਬੀ ਤੋਂ ਜਸਵੱਲਾ jaswinder bhalla ਸਾਹਿਬ ਨੂੰ ਦੇਖਿਆ। ਤੁਸੀਂ ਉਸ ਟਾਈਮ ਦੇ ਹੋ ਜਦੋਂ jaswinder bhalla ਸਾਹਿਬ ਆਪਣਾ ਪ੍ਰੋਫੈਸਰ ਲਾਈਨ ਦੇ ਵਿੱਚ ਸੀਗੇ, ਹੈ ਨਾ, ਪੀ ਆਈ you university ਦੇ ਵਿੱਚ। ਫਿਰ ਇੰਨੇ ਉਸ ਤੋਂ ਪਹਿਲਾਂ ਦੇ ਜਾਣਦੇ ਹੋ?
ਨਹੀਂ, ਉਸ ਤੋਂ ਪਹਿਲਾਂ, ਹਾਂ, ਉਸ ਤੋਂ ਪਹਿਲਾਂ ਇਹ ਥੋੜ੍ਹਾ ਥੋੜ੍ਹਾ ਗਾਉਂਦਾ ਹੁੰਦਾ ਸੀ, ਮੈਨੂੰ ਯਾਦ ਹੈ। ਤਾਂ ਉਹ ਕੋਈ ਪੋਲੀਟੀਕਲ ਸੀ ਗਾਣਾ, ਹਰਚਰਨ ਸਿੰਘ ਬੈਂਸ ਹੋਰਾਂ ਮੇਰੇ ਕੋਲ ਆਏ, ਤਾਂ ਇਹ ਕਹਿੰਦੇ ਗਾਉਣ ਦਾ ਸ਼ੌਕ ਹੈ ਇਹਨਾਂ ਨੂੰ, ਤੇ ਮੈਨੂੰ ਯਾਦ ਆ ਮੈਂ ਗਾਣੇ ਲਿਖ ਕੇ ਦਿੱਤੇ ਉਹਨਾਂ ਨੂੰ। ਫਿਰ ਉਹਨਾਂ ਨੇ ਗਾਣੇ ਉਹ ਰਿਕਾਰਡ ਕੀਤੇ ਹੋਏ, ਉਹ ਪੋਲੀਟੀਕਲ ਸੀ ਕੁਝ ਗਾਣੇ। ਤਾਂ ਹਾਂ, ਮੁੱਢਲੇ ਦਿਨਾਂ ਮੁੱਢਲੇ ਦਿਨਾਂ ਦੀ ਗੱਲ ਆ ਉਹ, ਉਦੋਂ ਸ਼ਾਇਦ ਸਟੂਡੈਂਟ ਹੀ ਸੀ।
jaswinder bhalla ਸਾਹਿਬ ਦੇ ਅੱਜ ਵੀ ਰਿਕਾਰਡ ਨੇ ਉਹ ਗਾਣੇ?
ਹਾਂਜੀ, ਉਦੋਂ ਤੋਂ ਉਦੋਂ ਤੋਂ ਲੈ ਕੇ ਹੁਣ ਤੱਕ ਮੇਰਾ ਰਿਲੇਸ਼ਨ ਉਹਨਾਂ ਨਾਲ ਬਰਕਰਾਰ ਰਿਹਾ, ਜਦੋਂ ਤੱਕ ਫਿਲਮਾਂ 'ਚ ਵੀ ਆਏ ਤਾਂ ਅਕਸਰ ਮੈਂ ਉਹਨਾਂ ਨੂੰ ਹੱਸਦਾ ਮਿਲਿਆ। ਤਾਂ ਅੱਜ ਕੁਝ ਸੋਗ ਦੇ ਮੌਕੇ ਆਏ ਆ।
ਮੈਨੂੰ ਕੋਈ ਦੱਸ ਰਿਹਾ ਸੀ, ਕਹਿ ਰਹੇ ਅਗਰ ਭੱਲਾ ਸਾਹਿਬ ਕਾਮੇਡੀਅਨ ਨਾ ਹੁੰਦੇ ਜਾਂ ਅਸੀਂ ਪ੍ਰੋਫੈਸਰ ਨਾ ਹੁੰਦੇ, ਕਹਿ ਰਹੇ ਕਿ ਅੱਜ ਉਹਨਾਂ ਨੇ ਸਿੰਗਰ ਹੋਣਾ ਸੀ ਫਿਰ।
ਅਸਲ ਜਿਹੜਾ ਕਮੇਡੀਅਨ ਹੋਣ ਵਾਲਾ, ਇਹ ਕੋਈ ਜਣੇ ਖਣੇ ਦੇ ਵੱਸ ਦਾ ਰੋਗ ਨਹੀਂ। ਇੱਕ ਛੋਟੀ ਜਿਹੀ ਗੱਲ 'ਚ ਬਹੁਤ ਵੱਡੀ ਤਰਜ਼ ਕਹਿ ਜਾਣਾ ਨਾ, ਇਹ ਉੱਪਰੋਂ ਉੱਪਰੋਂ ਲੱਗਦਾ ਕਮੇਡੀਅਨ ਕਹਿ ਦੇਣਾ। ਮੈਂ ਸਮਝਦਾ ਕਿ ਬੇਇਨਸਾਫੀ ਹੈ ਛੋਟੀ। ਇਹ ਤਰਜ਼ਕਾਰ ਹੁੰਦੇ ਨੇ ਜਿਹੜੇ ਕਿ ਛੋਟੀ ਜਿਹੀ ਗੱਲ ਦੇ ਵਿੱਚ ਬਹੁਤ ਵੱਡਾ ਸਬਜੈਕਟ ਕਹਿ ਜਾਂਦੇ ਨੇ, ਤੇ ਇਹ ਗੱਲਾਂ ਕਰਨੀਆਂ ਜਣੇ ਖਣੇ ਦੇ ਵੱਸ ਦਾ ਰੋਗ ਨਹੀਂ ਹੁੰਦਾ ਹੈਗਾ। ਤਾਂ ਅਸੀਂ ਵੇਖ ਚੁੱਕੇ, ਸਾਡਾ ਮੁੱਖ ਮੰਤਰੀ ਸਾਡਾ ਬਣਿਆ ਬੈਠਾ ਕਮੇਡੀਅਨ ਕਹੋ ਤੁਸੀਂ, ਔਰ ਇੱਕ ਕਿਹੜੇ ਨੇ ਆਪਣੇ ਉਹ ਕਿਹੜੇ ਯੂਕਰੇਨ ਵਾਲੇ, ਇਹ ਕੋਈ ਗੱਲ ਹੈਗੀ ਇਹਨਾਂ ਦੇ ਪਿੱਛੇ।
ਯੂਕਰੇਨ ਜ਼ੈਲੈਂਸਕੀ।
ਤਾਂ ਇਹ ਲੋਕ ਵੱਡੇ ਹੁੰਦੇ ਨੇ। ਮੈਨੂੰ ਯਾਦ ਹੈ ਅਸੀਂ ਤੋਂ ਕੈਨੇਡਾ ਦਾ, ਮੈਂ ਭਗਵੰਤ ਬਾਰੇ ਕਿਹਾ, ਮੈਂ ਕਿਹਾ ਅਸੀਂ ਜਿਹੜੀਆਂ ਬਹੁਤ ਵੱਡੀ ਵੱਡੀ ਗੱਲਾਂ ਲਿਖ ਕੇ ਕਰਦੇ ਹਾਂ ਨਾ ਬਾਅਦ 'ਚ, ਔਰ ਇੱਕ ਗੱਲ ਦੇ ਵਿੱਚ ਛੋਟੀ ਜਿਹੀ ਗੱਲ ਵਿੱਚ ਕਰ ਜਾਂਦਾ ਇਹ। ਔਰ ਭੱਲੇ ਵਿੱਚ ਇਹ ਯੋਗਤਾ ਸੀ ਕਿ ਛੋਟੀ ਜਿਹੀ ਤਰਜ਼ ਵਿੱਚ ਬਹੁਤ ਵੱਡੀ ਗੱਲ ਕਰ ਜਾਂਦਾ ਸੀ।
ਕਹਿ ਰਹੇ ਕਿ ਯਾਰੀ ਦੀ ਮਿਸਾਲ ਸੀਗੇ ਭੱਲਾ ਸਾਹਿਬ। ਜੋ ਵੀ ਆ ਭੱਲਾ ਸਾਹਿਬ ਨੂੰ ਅੱਜ ਯਾਦ ਕਰਦਾ, ਜਿਹੜਾ ਵੀ ਉਹਨਾਂ ਦਾ ਸਾਥੀ ਰਿਹਾ, ਕਹਿ ਰਹੇ ਕਿ ਅੱਖਾਂ ਨਮ ਨੇ ਉਹਦੀਆਂ। ਔਰ ਹਰ ਇੱਕ ਬੰਦਾ ਇਹ ਕਹਿੰਦਾ ਕਿ ਭੱਲਾ ਸਾਹਿਬ ਜਿਹਦੇ ਨਾਲ ਬਹਿੰਦੇ ਸੀ ਨਾ, ਕਹਿ ਰਹੇ ਕਿ ਦਿਲ ਜਿੱਤ ਲੈਂਦੇ ਸੀ ਪੰਜਾਂ ਮਿੰਟਾਂ ਦੇ।
ਨਹੀਂ, ਇਹ ਤਾਂ ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਕਿ ਇਹ ਤਾਂ ਮਿਸਾਲ ਹੈ ਕਿ ਪੂਰਾ ਤਾਂ ਹਰ ਇਨਸਾਨ ਨੇ ਹੋਣਾ, ਪਰ ਜਿਸ ਤਰ੍ਹਾਂ ਦਾ ਮਹਿਸੂਸ ਔਰ ਅਹਿਸਾਸ ਲੋਕਾਂ ਦੇ ਵਿੱਚ, ਉਹਦੇ ਸਾਥੀਆਂ ਵਿੱਚ, ਕਲਾਕਾਰਾਂ 'ਚ ਔਰ ਸਾਰੇ ਪੰਜਾਬ ਵਿੱਚ, ਪੰਜਾਬ ਵਿੱਚ ਨਹੀਂ, ਮੈਂ ਸਮਝਦਾ ਵੀ ਧਰਤੀ 'ਤੇ ਜਿੱਥੇ ਪੰਜਾਬੀ ਵਸਦੇ ਨੇ, ਇੱਕ ਬੰਦਾ ਯੂਨੀਵਰਸਲ ਹੋ ਗੁਜ਼ਰਦਾ ਕਲਾਕਾਰ। ਤਾਂ ਮੈਂ ਸਮਝਦਾ ਉਹਨਾਂ ਨੂੰ ਸਾਰਿਆਂ ਨੇ ਸੋਗ ਮਨਾਇਆ ਔਰ ਘਾਟ ਮਹਿਸੂਸ ਕੀਤੀ ਆਪਣੇ ਆਪ 'ਤੇ। ਇੰਝ ਲੱਗਿਆ ਕਿ ਜਿਵੇਂ ਕੋਈ ਹਰ ਬੰਦੇ ਨੇ ਜਿਵੇਂ ਕੋਈ ਮੇਰਾ ਕੁਝ ਹਿੱਸਾ ਜਾਂ ਮੇਰੇ ਸਾਥੀ ਕੋਈ ਵਿਛੜ ਗਿਆ ਮੈਥੋਂ। ਤਾਂ ਇਹ ਕੋਈ ਕੋਈ ਵਿਰਲੇ ਵਿਰਲੇ ਲੋਕਾਂ ਦੇ ਹਿੱਸੇ ਆਉਂਦਾ ਇਸ ਤਰ੍ਹਾਂ ਦਾ।
ਪਹਿਲੇ ਜਦੋਂ ਖੁਸ਼ੀ ਦੇ ਵਿੱਚ ਆਉਂਦੇ ਸੀ ਜਦੋਂ ਭੱਲਾ ਸਾਹਿਬ ਨੂੰ ਮਿਲਣ, ਔਰ ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ?
ਇਹ ਕੰਟਰਾਸਟ ਹੋ ਜਾਂਦਾ ਕਿ ਜਿਹਦੇ ਨਾਲ ਸਦਾ ਹੱਸਦੇ ਰਹੀ ਹੋਈ ਨਾ, ਤਾਂ ਉਹ ਹੱਸਦਾ ਚਿਹਰਾ ਨਾ ਰਹੇ ਤਾਂ ਉਹਦਾ ਫਿਰ ਕਸਰ ਤਾਂ ਹੁੰਦਾ ਹੀ ਨਾ ਹਰ ਇਨਸਾਨ ਦੇ ਉੱਤੇ।
ਕਹਿ ਰਹੇ ਕਿ ਆਰਟਿਸਟ ਮਰਦਾ ਨਹੀਂ ਕਦੇ, ਅਮਰ ਹੋ ਜਾਂਦਾ ਹੈ। ਜਿਹੜੇ ਵੀ ਉਹਦੇ ਕਰੈਕਟਰਸ ਹੁੰਦੇ ਆ, ਜਿਹੜੇ ਵੀ ਉਹਦੇ ਡਾਇਲੋਗਸ ਹੁੰਦੇ ਆ, ਕਹਿ ਰਹੇ ਉਹ ਜ਼ਿੰਦਗੀ ਭਰ ਦੇ ਲਈ ਅਮਰ ਹੋ ਜਾਂਦੇ।
ਨਾ ਉੱਤੇ ਜੋ ਜਿਉਂਦੇ ਰਹੇ ਨੇ। ਮੈਂ ਤਾਂ ਗਾਣਾ ਵੀ ਲਿਖਿਆ ਸੀ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣਗੀਆਂ। ਤੇ ਮੈਂ ਸਮਝਦਾ ਕਿ ਭੱਲਾ ਉਹਨਾਂ ਚੋਂ ਇੱਕ ਹੈ ਜਿਹਦੀਆਂ ਯਾਦਾਂ ਸਦਾ ਜਿਉਂਦੀਆਂ ਰਹਿਣਗੀਆਂ।
ਭੱਲਾ ਸਾਹਿਬ ਦੀ ਯਾਦ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ? ਕੋਈ ਵੀ ਸ਼ਬਦ, ਕੋਈ ਵੀ ਲਾਈਨ ਜਿਹੜੀ ਸਭ ਤੋਂ ਜ਼ਿਆਦਾ ਯਾਦ ਆ ਰਹੀ ਹੈ ਭੱਲਾ ਸਾਹਿਬ?
ਮੈਂ ਤਾਂ ਕਹਿ ਦਿੱਤਾ ਕਿ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣਗੀਆਂ। ਜੋ।
ਨਾਲ ਸੇਖੋਂ ਸਾਹਿਬ ਵੀ ਨੇ, ਗੱਲਬਾਤ ਕਰ ਲੈਂਦੇ ਹਾਂ। ਸੇਖੋਂ ਸਾਹਿਬ, ਭੱਲਾ ਸਾਹਿਬ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਭੱਲਾ ਸਾਹਿਬ, ਅ, ਮੈਂ ਆਪ ਐਮ ਐਸ ਸੀ ਐਗਰੀਕਲਚਰ ਹਾਂ ਅਤੇ ਭੱਲਾ ਸਾਹਿਬ ਪੀ ਐਚ ਡੀ ਸੀ, ਪ੍ਰੋਫੈਸਰ ਸੀ ਯੂਨੀਵਰਸਿਟੀ ਦੇ। ਸੋ ਉਹਨਾਂ ਨੂੰ ਬੜੇ ਪੁਰਾਣੇ ਟਾਈਮ ਤੋਂ ਮੈਂ ਜਾਣਦਾ ਰਿਹਾ, ਮਿਲਦਾ ਰਿਹਾ। ਭੱਲਾ ਸਾਹਿਬ ਦੇ ਵਿੱਚ ਟੀਚਰ ਹੁੰਦਿਆਂ ਵੀ ਅਤੇ ਉਹਦੇ ਨਾਲ ਜਿਵੇਂ ਤੁਸੀਂ ਕਮੇਡੀਅਨ ਵਰਡ ਯੂਜ਼ ਕਰ ਰਹੇ ਸੀ, ਹੈ ਨਾ, ਪਰ ਉਹਨਾਂ ਦੀ ਜੋ ਐਕਟਿੰਗ ਦੀ ਸੀ ਜਾਂ ਉਸ ਤੋਂ ਬਿਨਾਂ ਜੇ ਮੈਂ ਦੇਖਾਂ ਕਿ ਇੱਕ ਇਨਸਾਨ ਦੇ ਤੌਰ 'ਤੇ, ਕਿਉਂਕਿ ਮੈਂ ਉਹਨਾਂ ਨੂੰ ਇਸ ਤਰ੍ਹਾਂ ਵੀ ਮਿਲਦਾ ਰਿਹਾ ਦੋਸਤਾਂ ਵਾਂਗੂ, ਤਾਂ ਉਹ ਇਨਸਾਨੀਅਤ ਉਹਨਾਂ ਦੇ ਵਿੱਚ ਸੀ ਜਿਹੜੀ, ਉਹ ਜਜ਼ਬਾ ਸੀ, ਉਹ ਬੜਾ ਜ਼ਬਰਦਸਤ ਮੈਂ ਉਹਨਾਂ ਦਾ ਦੇਖਿਆ।
ਸੈਂਸ ਆਫ ਹਿਊਮਰ ਬਹੁਤ ਵਧੀਆ ਸੀਗਾ ਉਹਨਾਂ ਦਾ।
ਸੈਂਸ ਆਫ ਹਿਊਮਰ ਤਾਂ ਉਹਨਾਂ ਦਾ ਇੰਨਾ ਜ਼ਬਰਦਸਤ ਸੀ ਕਿ ਜੇ ਬੈਠੇ ਆਪਾਂ ਤਿੰਨ ਜਾਣੇ ਆ ਅਤੇ ਕੋਈ ਸੈਡ ਗੱਲ ਵੀ ਇਹਨਾਂ ਤੋਂ ਨਿਕਲ ਗਈ ਜਾਂ ਮੇਰੇ ਤੋਂ, ਅਤੇ ਉਹਦੇ 'ਚ ਵੀ ਹਿਊਮਰ ਉਹਨਾਂ ਨੇ ਭਰ ਦੇਣਾ।
ਮੈਂ ਮਿਸਾਲ ਦੇ ਤੌਰ 'ਤੇ ਦੱਸਦਾ, ਅਸੀਂ ਘਰ ਬੈਠੇ ਹਾਂ, ਇੱਕ ਵਾਰੀ ਸਮੋਸੇ ਖਾਣ ਲੱਗੇ, ਸ਼ਰਮਾ ਭਾਜੀ ਵੀ ਸੀ, bal Mukand sharma ਜੀ। ਕਹਿੰਦੇ ਨੇ ਸਮੋਸਾ ਇਹ ਸਾਲਾ, ਕਹਿੰਦੇ ਨੁੱਕਰਾਂ ਜਿਹੀਆਂ ਕੱਢ ਕੇ ਕਿਉਂ ਬਣਾਇਆ ਬਣਾਉਣ ਵਾਲੇ ਨੇ? ਕਹਿੰਦੇ ਜਿਹਨੇ ਇਹਦੀ ਇਜਾਦ ਕੀਤੀ ਸੀ ਉਹਨੇ ਇਹਨੂੰ ਚੌਰਸ ਕਿਉਂ ਨਹੀਂ ਬਣਾਦਾ, ਗੋਲ ਕਿਉਂ ਨਹੀਂ ਬਣਾਦਾ? ਕਹਿੰਦੇ ਨੁੱਕਰਾਂ ਉਹ ਵੀ ਤਿੱਖੀਆਂ ਤਿੱਖੀਆਂ ਕੱਢੀਆਂ। ਮਤਲਬ ਖਾਣ ਲੱਗੇ ਸਮੋਸਾ, ਗੱਲ ਕਿਸੇ ਹੋਰ ਹੀ ਪਾਸੇ ਲੈ ਗਏ।
ਕੋਈ ਮੈਨੂੰ ਦੱਸ ਰਿਹਾ ਸੀਗਾ, ਕਹਿ ਰਹੇ ਭੱਲਾ ਸਾਹਿਬ ਦੇ ਕੋਲ ਕਦੇ ਲੋਕੀ ਰੋਂਦੇ ਹੋਏ ਆਉਂਦੇ ਸੀਗੇ, ਕਹਿ ਰਹੇ ਕਿ ਜਦੋਂ ਬਾਹਰ ਨਿਕਲਦੇ ਸੀ ਮਿਲ ਕੇ, ਕਹਿ ਰਹੇ ਹੱਸਦੇ ਹੋਏ ਜਾਂਦੇ ਸੀ, ਤੇ ਜਿੰਨਾ ਮਰਜ਼ੀ ਦੁੱਖ ਹੋਵੇ।
ਨਹੀਂ, ਇਹ ਚੀਜ਼ ਤਾਂ ਮੈਂ ਉਹਨਾਂ 'ਚ ਹੀ ਦੇਖੀ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਬਿਮਾਰ ਰਹੇ ਆ, ਚਲੋ ਮਿਲ ਨਹੀਂ ਸਕੇ ਕਿਉਂਕਿ ਡਾਕਟਰਸ ਵੀ ਨਹੀਂ ਮਿਲਣ ਦਿੰਦੇ ਸੀ, ਪਰ ਸ਼ਰਮਾ ਜੀ ਨਾਲ ਜਦੋਂ ਗੱਲ ਹੁੰਦੀ, ਉਹਨਾਂ ਦੇ ਬਾਰੇ ਹਮੇਸ਼ਾ ਹੀ ਸੁਣਿਆ ਵੀ ਬੜੀ ਚੜ੍ਹਦੀ ਕਲਾ 'ਚ ਆ। ਇਹਨਾਂ ਨੇ ਕਹਿਣਾ ਅਸੀਂ ਤਾਂ ਉਹਨਾਂ ਨੂੰ ਮਿਲਣ ਜਾਂਦੇ ਹਾਂ, ਥੋੜ੍ਹੇ ਡਾਊਨ ਹੁੰਦੇ ਆ, ਪਰ ਉਹ ਆਪ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਬਿਲਕੁਲ ਜਸਵਿੰਦਰ ਭੱਲਾ ਸਾਹਿਬ ਦੇ ਘਰ ਪਹੁੰਚੇ ਹਾਂ, bal Mukand sharma ਜੀ ਵੀ ਸਾਡੇ ਨਾਲ ਹੁਣ ਜੁੜ ਚੁੱਕੇ ਨੇ। ਸਰ, ਤੁਹਾਡਾ ਰਿਸ਼ਤਾ, ਤੁਹਾਡੀ ਯਾਰੀ ਦੀ ਲੋਕੀ ਅੱਜ ਮਿਸਾਲ ਦੇ ਰਹੇ ਨੇ। ਅਠਤਾਲੀ ਸਾਲ ਦੀ ਯਾਰੀ ਸੀਗੀ, ਡੇਲੀ ਤੁਹਾਡਾ ਮਿਲਣਾ ਹੁੰਦਾ ਸੀ ਭੱਲਾ ਸਾਹਿਬ ਦੇ ਨਾਲ। ਅੱਜ ਕਿੰਨੀ ਕਮੀ ਮਹਿਸੂਸ ਹੋ ਰਹੀ ਹੈ?
ਕੋਈ ਸ਼ਬਦਾਂ 'ਚ ਬਿਆਨ ਕਰਨੀ ਔਖੀ ਆ, ਕਿਉਂਕਿ ਭੱਲਾ ਸਾਹਿਬ ਇੱਕ ਸ਼ਖਸੀਅਤ ਨਹੀਂ ਸੀ, ਇੱਕ ਸੰਸਥਾ ਸੀਗੇ। ਉਹ ਸੰਸਥਾ ਨੇ ਜੋ ਦੁਨੀਆ ਨੂੰ ਦੇਣ ਦਿੱਤੀ ਆ, ਉਹ ਦੁਨੀਆ ਭੁਲਾ ਨਹੀਂ ਪਾ ਰਹੀ। ਕਿਉਂਕਿ ਤੁਸੀਂ, ਮੈਂ ਆਪ ਤਾਂ ਨਹੀਂ ਦੇਖ ਸਕਿਆ, ਪਰ ਮੈਨੂੰ ਦੱਸਿਆ ਗਿਆ ਵੀ electronic media, print media, social media ਭਰਿਆ ਪਿਆ। ਕਿਸੇ ਦੁਨੀਆ 'ਚ ਬਹੁਤ ਘੱਟ ਬੰਦਿਆਂ ਦੇ ਹਿੱਸੇ ਇੰਨੀ ਪ੍ਰਸਿੱਧੀ ਅਤੇ ਇੰਨੀ ਪੋਪੂਲੈਰਿਟੀ ਆਉਂਦੀ ਆ ਕਿ ਜੋ ਮੈਨੂੰ ਫੋਨ ਆ ਰਹੇ, ਹਰ ਦੇਸ਼ ਦੇ ਹਰ ਸ਼ਹਿਰ ਵਿੱਚ ਸ਼ੋਕ ਸਭਾ ਹੋ ਰਹੀ ਆ, ਕਿਤੇ ਮਰਨਿੰਗ ਹੋ ਰਹੀ ਆ, ਕਿਤੇ ਲੋਕ ਇਕੱਠ ਕਰਕੇ ਸ਼ਰਧਾਂਜਲੀ ਭੇਟ ਕਰ ਰਹੇ ਆ। ਪਰ ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਜਸਵਿੰਦਰ, ਤੂੰ ਤੁਰ ਗਿਆ, ਭੱਲਾ ਨਹੀਂ ਮਰਨਾ, ਭੱਲਾ ਨਹੀਂ ਕਦੇ ਮਰਨਾ, ਉਹ ਸਾਡੇ ਦਿਲਾਂ 'ਚ ਵਸੂਗਾ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੀਹ ਅਗਸਤ ਸ਼ਨੀਵਾਰ ਗੁਰਦੁਆਰਾ ਤੇਗ ਬਹਾਦਰ ਜੀ ਦਾ ਚੌਂਤੀ ਸੈਕਟਰ 'ਚ, ਉੱਥੇ ਅਸੀਂ ਬਾਰਾਂ ਵਜੇ ਤੋਂ ਡੇਢ ਵਜੇ ਤੱਕ ਉਹਨਾਂ ਦਾ ਭੋਗ ਅੰਤਿਮ ਅਰਦਾਸ ਰੱਖੀ ਆ।
ਹਾਂਜੀ,
ਅਤੇ ਪਰਮਾਤਮਾ ਨੂੰ ਬੇਨਤੀ ਕਰਾਂਗੇ ਕਿ ਚਰਨਾਂ 'ਚ ਨਿਵਾਸ ਬਖਸ਼ਣ ਉਹਨਾਂ ਨੂੰ ਅਤੇ ਸਾਨੂੰ ਯਾਰਾਂ ਦੋਸਤਾਂ ਨੂੰ, ਸਕੀ ਸੰਬੰਧੀਆਂ ਨੂੰ, ਖਾਸ ਤੌਰ 'ਤੇ ਭੱਲਾ ਜੀ ਦੇ ਮਾਤਾ ਜੀ ਨੂੰ, ਵਾਈਫ ਨੂੰ, ਪੁਖਰਾਜ ਜੀ ਨੂੰ, ਇਹ ਉਹਨਾਂ ਦੀ ਬੇਟੀ ਜੀਨੂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਠੀਕ ਹੈ। ਤੇ ਬਿਲਕੁਲ ਭੱਲਾ ਸਾਹਿਬ ਦੇ ਘਰ ਪਹੁੰਚੇ ਹੋਏ ਹਾਂ ਔਰ ਜਿਹੜੇ ਵੀ ਉਹਨਾਂ ਦੇ ਚਾਹੁਣ ਵਾਲੇ ਨੇ, ਮਿੱਤਰ ਪਿਆਰੇ ਨੇ, ਸਾਥੀ ਨੇ, ਸਭ ਦੀਆਂ ਅੱਖਾਂ ਨਮ ਨੇ ਔਰ ਸਾਰੇ ਬਹੁਤ ਕਮੀ ਜਿਹੜੀ ਆ ਭੱਲਾ ਸਾਹਿਬ ਦੀ ਮਹਿਸੂਸ ਕਰ ਰਹੇ ਨੇ। ਜਸਵਿੰਦਰ ਭੱਲਾ ਸਾਹਿਬ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਆਖਰ ਕਿਹੜਾ ਡਾਇਲੋਗ ਤੁਹਾਨੂੰ ਵਧੀਆ ਲੱਗਦਾ ਸੀ, ਕਿਹੜੀ ਫਿਲਮ ਉਹਨਾਂ ਦੀ ਵਧੀਆ ਲੱਗਦੀ ਸੀ? ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, channel sattrang ਦੇ ਲਈ। ਧੰਨਵਾਦ।